ਹਾਂਜੀ, ਆਪਣੇ ਜਿਹੜਾ ਪਾਰਕ ਦੇ ਕੋਲ ਪਾਈਪ ਟੁੱਟਿਆ ਸੀਗਾ ਇੱਧਰੋਂ, ਜਦੋਂ ਵਾਟਰ ਬਾਕਸ ਵਾਲੀਆਂ ਪਾਈਪਾਂ ਸੀਗੀਆਂ, ਨਵੀਆਂ ਪਾਈਆਂ ਸੀ। ਹੋ ਗਿਆ ਕਰੀਬ, ਕਿੰਨਾ ਕੁ ਟਾਈਮ ਹੋ ਗਿਆ ਬਾਈ ਗਿਆਨ?
ਮਹੀਨਾ ਹੋ ਗਿਆ।
ਮਹੀਨਾ 20 ਦਿਨਾਂ ਦੀ ਗੱਲ ਹੋ, ਮਹੀਨਾ ਹੋ ਗਿਆ ਹੋਊ, ਜ਼ਿਆਦਾ ਹੋ ਗਿਆ ਹੋਊ ਮਹੀਨੇ ਤੋਂ ਉੱਪਰ। ਤੇ ਇੱਥੋਂ ਦੇ ਜਿਹੜੇ ਸਕੂਲ ਦੇ ਨਾਲ ਨਾਲ ਦੀ ਪਾਈਪ ਪਾਈ ਸੀਗੀ, ਤੇ ਇੱਥੇ ਇੱਕ ਨਾ ਪਾਈਪ ਆ ਰਹੀ ਹੈਗੀ ਆਪਣੇ ਸ਼ਮਸ਼ਾਨ ਘਾਟ ਦੇ ਵਿੱਚੋਂ ਤੇ ਇੱਧਰੋਂ ਆਪਣੇ ਲਾਇਬ੍ਰੇਰੀ ਦੇ ਵਿੱਚ। ਲਾਇਬ੍ਰੇਰੀ ਦੇ ਵਿੱਚ ਹੁਣ ਜਿਹੜੇ ਦਰਖਤ ਲੱਗੇ ਹੋਏ ਸੀਗੇ, ਉਹ ਮੱਚ ਰਹੇ ਸੀ, ਕਿਉਂਕਿ ਉਹਨਾਂ ਨੂੰ ਪਾਣੀ ਨਹੀਂ ਸੀ ਮਿਲਿਆ। ਤੇ ਪਾਣੀ ਦੇ ਕਾਰਨ, ਕਿਉਂਕਿ ਅਸੀਂ ਕਾਫੀ ਵਾਰ ਕਹਿ ਚੁੱਕੇ ਸੀ, ਇਸ ਜੋੜ ਦਾ ਕੋਈ ਹੱਲ ਨਹੀਂ ਹੋਇਆ। ਤੇ ਸਾਡੇ ਵੀਰ ਗਿਆਨ ਨੇ ਵਧੀਆ ਉਹ ਕਰਕੇ, ਹਿੰਮਤ ਕਰਕੇ ਤਾਂ ਇਹਨਾਂ ਨੇ ਕੱਲ੍ਹ ਇਹ ਟੋਆ ਜਿਹੜਾ ਨੰਗਾ ਕਰਵਾ ਲਿਆ ਸੀ। ਸਾਨੂੰ ਐਂ ਸੀ ਵੀ ਜ਼ਿਆਦਾ ਡੂੰਘੀ ਆ, ਕਿਉਂਕਿ ਸਾਡੇ ਕੋਲੇ ਟਾਈਮ ਨਹੀਂ ਸੀ ਲੱਗਿਆ ਪੱਟ ਪਟਾਈ ਕਰਨ ਦਾ। ਤੇ ਅੱਜ ਕੱਲ੍ਹ ਇਹ ਟੋਆ ਪਟਾ ਤਾ ਸੀਗਾ। ਰਾਤ ਸਾਨੂੰ ਹਨੇਰਾ ਹੋ ਗਿਆ ਸੀ, ਅਸੀਂ ਕੰਮ ਹੋਰ ਕਿਤੇ ਕਰਦੇ ਸੀ। ਅੱਜ ਜਿਹੜਾ ਇਹਦਾ ਜੋੜ ਵੀ ਲਾ ਤਾ, ਤੇ ਬਾਕੀ ਬਾਈ ਗਿਆਨ ਆ ਜਿਹੜਾ ਹੁਣ ਬਿਜਲੀ ਦੇ ਜੋੜ ਲਾ ਰਿਹਾ, ਤੇ ਅਸੀਂ ਜਿਹੜੀ ਇੱਥੋਂ ਪਾਈਪ ਆ ਲਿਆ ਕੇ ਪਾਤੀ। ਸਾਡੇ ਦੁਕਾਨਦਾਰ ਦਾ, ਵੀਰ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਸਾਡੇ ਨਾਲ ਸਹਿਯੋਗ ਦਿੱਤਾ। ਤੇ ਅਸੀਂ ਤਿੰਨਾਂ ਨੇ ਰਲ ਮਿਲ ਕੇ ਜਿਹੜਾ ਇਹ ਜੋੜ ਅਸੀਂ ਇਹ ਅੱਜ ਲਾ ਦਿੱਤਾ, ਤੇ ਕਿਉਂਕਿ ਵੀ ਜਿਹੜਾ ਪਾਣੀ ਆ ਇਹ ਲਾਇਬ੍ਰੇਰੀ ਦੇ ਵਿੱਚ ਪਹੁੰਚ ਸਕੇ, ਆਪਣੇ ਪਾਰਕਾਂ ਦੇ ਵਿੱਚ ਪਹੁੰਚ ਸਕੇ, ਕਿਉਂਕਿ ਜਿਹੜੇ ਦਰਖਤ ਲੱਗੇ ਹੋਏ ਨੇ ਉਹ ਬਚ ਸਕਣ। ਤੇ ਜੇ ਅਗਰ ਇਹ ਦਰਖਤ ਮੱਚਦੇ ਨੇ ਤਾਂ ਇਹ ਦੇਖ ਸਕਦੇ ਹੋ ਵੀ ਕਿੰਨੀ ਮਿਹਨਤ ਨਾਲ ਇਹ ਦਰਖਤ ਲਾਏ ਨੇ, ਤੇ ਨਹੀਂ ਇਹ ਦਰਖਤ ਸਾਰੇ ਮੱਚ ਜਾਣੇ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਇਹ ਜਿਹੜਾ ਜੋੜ ਹੈਗਾ, ਇਹ ਅਸੀਂ ਲਾ ਰਹੇ ਆਂਗੇ ਪਾਰਕ ਦੇ ਸਾਹਮਣੇ ਮੰਡੀ ਵਾਲੇ ਪਾਸੇ ਜਿਹੜਾ ਗੇਟ ਹੈਗਾ, ਇੱਥੇ ਜਿਹੜਾ ਇਹ ਜੋੜ ਸੀਗਾ। ਇੱਧਰਲੇ ਪਾਸੋਂ ਆਪਣਾ ਗਰਾਊਂਡ ਦਾ ਜਿਹੜਾ ਗੇਟ ਹੈਗਾ, ਤੇ ਉੱਧਰੋਂ ਬੱਚਿਆਂ ਨੂੰ ਇੱਥੇ ਜਿਹੜਾ ਗਰਾਊਂਡ ਦੇ ਵਿੱਚ ਅੱਜ ਟੂਰਨਾਮੈਂਟ ਕ੍ਰਿਕਟ ਦੇ ਚੱਲ ਰਹੇ ਨੇ, ਉਹ ਜਿਵੇਂ ਇੱਧਰੋਂ ਆ ਦੇਖੋ ਪਾਣੀ ਛਿੜਕ ਰਹੇ ਨੇ, ਕਿਉਂਕਿ ਇੱਥੇ ਗਰਦਾ ਬਹੁਤ ਜ਼ਿਆਦਾ ਉੱਠਦਾ, ਉਸ ਕਰਕੇ ਉਹਨਾਂ ਨੂੰ ਵੀ ਮੋਟਰ ਦੀ ਇੱਥੇ ਜ਼ਰੂਰਤ ਸੀਗੀ ਪਾਣੀ ਦੀ। ਤੇ ਉਹਨਾਂ ਦੇ ਕਰਕੇ ਅੱਜ ਜਿਹੜਾ ਪਾਣੀ ਆ ਹੁਣ ਅਸੀਂ ਛੇਤੀ ਤੋਂ ਛੇਤੀ ਚਲਾ ਕੇ ਕੋਸ਼ਿਸ਼ ਕਰਦੇ ਹਾਂ ਵੀ ਉਹ ਵੀ ਪਾਣੀ ਦਾ ਜਿਹੜਾ ਇੱਥੇ ਛਿੜਕਾਅ ਕਰ ਲੈਣ ਤੇ ਲੰਘਣ ਟੱਪਣ ਵਾਲਿਆਂ ਦਾ ਜਿਹੜਾ ਗਰਦਾ ਹੈਗਾ ਉਹ ਨਾ ਉੱਠੇ, ਤੇ ਜਿਹੜਾ ਬਹੁਤ ਜ਼ਿਆਦਾ ਹੀ ਪ੍ਰੋਬਲਮ ਆਉਂਦੀ ਹੈ ਇਸ ਦੀ, ਗਰਦੇ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਕੰਮ ਲਈ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਇਹ ਕੰਮ ਆ ਸਾਡੇ ਕੋਲੇ ਸੇਵਾ 'ਚ ਸਾਡਾ ਵੀਰ ਗਿਆਨ ਆ, ਇਹ ਵੀ ਜਿਹੜਾ ਸੇਵਾ ਕਰ ਰਿਹਾ, ਤੇ ਗਿਆਨ ਇਲੈਕਟ੍ਰੀਸ਼ਨ ਇਹ ਵੀ ਸੇਵਾ ਕਰ ਰਹੇ ਨੇ, ਤੇ ਖੁਦ ਸਾਡੀ ਟੀਮ ਨੇ ਵੀ ਸੇਵਾ ਕੀਤੀ, ਪਲੰਬਰ ਨੇ, ਤੇ ਔਰ ਸਾਡੇ ਵੀਰ ਨੇ ਜੋ ਦੁਕਾਨ ਵਾਲੇ ਜਿੱਥੋਂ ਅਸੀਂ ਪਾਈਪ ਲੈ ਕੇ ਆਏ ਆ, ਤੇ ਉਹਨਾਂ ਨੇ ਵੀ ਸੇਵਾ ਕੀਤੀ ਆ। ਇਸ ਪਾਈਪ ਦਾ ਕੋਈ ਵੀ ਪੈਸਾ ਨਹੀਂ ਲਿਆ ਗਿਆ। ਸਾਡੇ ਦੁਕਾਨਦਾਰ ਦਾ ਵੀ ਬਹੁਤ ਬਹੁਤ ਧੰਨਵਾਦ, thank you. ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਤੇ ਜਿਹੜਾ ਪਾਣੀ ਆ ਇਹ ਦਰਖਤਾਂ ਨੂੰ ਲੱਗ ਸਕੇ। ਜੇ ਅੱਜ ਇਹ ਜੋੜ ਲੱਗ ਗਿਆ ਤਾਂ ਹੁਣ ਇਹਨਾਂ ਨੂੰ ਦਰਖਤਾਂ ਨੂੰ ਟਾਈਮ ਸਿਰ ਪਾਣੀ ਲੱਗ ਸਕਦਾ, ਕਿਉਂਕਿ ਇਕੱਲੇ ਦਰਖਤਾਂ ਨੂੰ ਨਹੀਂ, ਇੱਥੇ ਜਿਹੜੇ ਨੇੜੇ ਤੇੜੇ ਘਰਾਂ ਵਾਲੇ ਨੇ ਉਹਨਾਂ ਨੂੰ ਵੀ ਬਹੁਤ ਸੁੱਖ ਆ। ਕਿਉਂ ਜਦੋਂ ਇੱਥੇ ਪਾਣੀ ਹਰਿਆਲੀ ਹੁੰਦਾ ਤੇ ਬਹੁਤ ਸੋਹਣੀ ਜਿਹੜੀ ਹਵਾ ਚੱਲਦੀ ਆ, ਬੱਚੇ ਨੇ ਜਿਹੜੇ ਇੱਥੇ ਪਾਰਕ ਦੇ ਵਿੱਚ ਘੁੰਮਣ ਆਉਂਦੇ ਨੇ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜਿਹੜਾ ਗਰਦਾ ਚੜ੍ਹਿਆ ਹੋਇਆ ਸਾਰੇ ਦਰਖਤਾਂ ਤੇ, ਬਾਕੀ ਘਾਹ ਤੇ, ਤੇ ਉਹਦੇ ਨਾਲ ਜਿਹੜਾ ਟਾਈਲਾਂ ਟੂਲਾਂ ਨੇ ਉਹ ਸਫਾਈ ਹੋ ਜਾਂਦੀ ਹੈ, ਧੋਤੇ ਜਾਂਦਾ ਗਾ। ਕਿਉਂ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਗਰਦਾ ਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਧੰਨਵਾਦ ਜੀ, thank you. ਮੋਟਰਾਂ ਚਲਾਉਣ ਉੱਥੇ ਪਹਿਲਾਂ ਮੱਥਾ ਮਾਰੀ ਗਏ, ਸ਼ਮਸ਼ਾਨ ਘਾਟ ਦੇ ਵਿੱਚ ਆਏ ਆ। ਹੁਣ ਪਹਿਲਾਂ ਅਸੀਂ ਪਾਰਕਾਂ ਕੋਲੇ, ਜਿੱਥੇ ਆਪਣੇ ਲਾਇਬ੍ਰੇਰੀ ਕੋਲੇ ਮੋਟਰਾਂ ਦੀਆਂ ਸਵਿੱਚਾਂ ਨੇ, ਉੱਥੇ ਮੱਥਾ ਮਾਰੀ ਗਏ। ਜਦੋਂ ਹੁਣ ਦੇਖਿਆ ਕਿ ਇੱਥੋਂ ਜਿਹੜੀ ਪਾਈਪ ਟੁੱਟੀ ਪਈ ਆ, ਆਹ ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਇੱਥੋਂ ਟੋਬੇ ਦੇ ਵਿੱਚੋਂ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਇਹ ਮੋਟਰਾਂ ਲੱਗੀਆਂ ਹੋਈਆਂ, ਇੱਥੋਂ ਟੋਬੇ ਦੇ ਵਿੱਚੋਂ ਅੱਡ ਬੋਰ ਕਰਕੇ ਇੱਥੋਂ ਪਾਣੀ ਜਾ ਰਿਹਾ ਉੱਥੇ। ਤੇ ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੀ ਪਾਈਪ ਟੁੱਟੀ ਹੋਈ ਆ, ਹੁਣ ਇਹਦਾ ਜੋੜ ਲਾਵਾਂਗੇ। ਤੇ ਹਾਂਜੀ, ਇਸ ਟੋਬੇ ਦੇ ਵਿੱਚੋਂ ਜਿਹੜਾ ਉਹ ਦਰਖਤਾਂ ਦੇ ਲਈ ਪਾਣੀ ਜਾਂਦਾ ਹੈਗਾ। ਤੇ ਜੇਕਰ ਉੱਥੇ ਪਾਣੀ ਚੰਗਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆ ਸਾਰੇ ਪਿੰਡ ਦੇ ਵਿੱਚ ਪਾਣੀ ਜਿਹੜਾ ਮਾੜਾ ਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਡੇ ਕੰਮ ਦੇ ਲਈ, ਤੇ ਜਿਹੜੇ ਜਿਹੜੇ ਸਾਡੇ ਨਾਲ ਵੀਰ ਇਹ ਕੰਮ ਕਰਾ ਰਹੇ ਨੇ ਤੇ ਇਹਨਾਂ ਦੀ ਦੇਖਭਾਲ ਰੱਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਪਣੇ ਗਿਆਨ ਸਿੰਘ ਇਲੈਕਟ੍ਰੀਸ਼ਨ, ਉਹਨਾਂ ਦਾ ਕਾਫੀ ਟਾਈਮ ਹੋ ਗਿਆ ਜਿਹੜਾ ਪ੍ਰੋਪਰ ਅਸੀਂ ਵੀ ਉਦੋਂ ਦੇ ਨਾਲ ਦੀ ਇਹਨਾਂ ਦੇ ਕੰਮ ਕਰਵਾਉਂਦੇ ਹਾਂ ਤੇ ਜਿੰਨਾ ਸੇਵਾ ਹੁੰਦੀ ਆ ਸੇਵਾ ਵੀ ਕਰਦੇ ਹਾਂ, ਕਿਉਂਕਿ ਦਰਖਤ ਨੇ ਜਿਹੜੇ ਦੇਖਭਾਲ ਹੋ ਸਕੇ ਇਹਨਾਂ ਦੀ, ਦਰਖਤ ਚੱਲ ਸਕਣ। ਤੇ ਉੱਥੋਂ ਬਾਈ ਆ ਜਿਹੜਾ ਹੁਣ ਮੋਟਰਾਂ ਦਾ ਉਹ ਦੇਖਦਾ ਸੀ। ਇੱਕ ਤਾਂ ਕਹੀ ਚੱਕ ਲਿਆ, ਕਹੀ ਲਿਆਈਂ ਚੱਕ ਯਾਰ, ਦੇਖਣਾ। ਤੇ ਹੁਣ ਅਸੀਂ ਕਰਾਂਗੇ ਉੱਧਰੋਂ ਪੱਟ ਕੇ ਉਹਦਾ ਜੋੜ ਦਾ ਹੱਲ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਤੇ ਅੱਜ ਜਿਹੜਾ ਅਸੀਂ ਆਪਣੇ ਪਾਰਕਾਂ ਤੱਕ ਪਾਣੀ ਜ਼ਰੂਰ ਪਹੁੰਚਾਵਾਂਗੇ। ਤੇ ਸਾਰੇ ਜਾਣੇ ਜਿਹੜੇ ਜਿਹੜੇ ਸਾਡੇ ਨਾਲ ਸਹਿਯੋਗ ਦੇ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.